ਓ ਬਾਬੇ ਨਾਨਕ ਦੇ ਪੁੱਤਰੋ ਕਿੱਥੇ ਚਲੇ ਗਏ ਤੁਸੀਂ ਕਿਧਰ ਨੂੰ ਚਲੇ ਗਏ ਤੁਸੀਂ ਤੇ ਪੜ ਜਾਂਦੇ ਸਗਲ ਦੁਆਰ ਕੋ ਛੱਡ ਕੇ ਦੁਆਰ ਦੁਆਰ ਇਹ ਕਿਧਰ ਗਈ ਤੁਹਾਡੀ ਗਾਣੀ ਕਬਰਾਂ ਤੇ ਤੁਸੀਂ ਨਾ ਜਾਣਾ ਛੱਡੋ ਛਨੀ ਦੇ ਛੋਲੇ ਤੁਸੀਂ ਚੁੱਕੀ ਫਿਰੋ ਪੱਥਰਾਂ ਨੂੰ ਤੁਸੀਂ ਮੱਥੇ ਟੇਕੋ ਪਿੱਪੜਾਂ ਨੂੰ ਤੁਸੀਂ ਮੱਥੇ ਟੇਕੋ ਓ ਬਾਬੇ ਨਾਨਕ ਦੇ ਪੁੱਤਰੋ ਕਾਹੇ ਰੁਗੇ ਨਹੀਂ ਰਹੋਗੇ ਜਿਹੜਾ ਆਪਣੇ ਘਰੋਂ ਖੁੱਲ ਜਵੇ ਨਾ ਘਰੋਂ ਖੁੱਲ ਜਵੇ ਆ ਕਈਆਂ ਦਿਨਾਂ ਦਾ ਮੈਂ ਇਹਨਾਂ ਨੂੰ ਪਹਿਣਾ ਨੂੰ ਸੁਣਾਉਂ ਰਿਹਾ ਕਈ ਥਾਂ ਤੇ ਸੁਣਾਈ ਜਦੋਂ ਪਸ਼ੂ ਆਪਣੇ ਕਿਲੇ ਤੋਂ ਖੁੱਲ ਜਾਂਦਾ ਹੈ ਨਾ ਤੇ ਹਜ਼ਾਰਾਂ ਕੁੱਤੇ ਉਹਦੇ ਮਗਰ ਪੈਂਦੇ ਹਾਜ਼ਰ ਜੀ ਕੀ ਖੁੱਲਦਾ ਜਦੋਂ ਪਸ਼ੂ ਕਿਲੇ ਤੋਂ ਕਿਲੇ ਨਾਲ ਵਜਾ ਸੀ ਤੇ ਕੁੱਤੇ ਲਾਗੇ ਤੋਰੇ ਫਿਰਦੇ ਸੀ ਤੇ ਭੌਂਕਦੇ ਵੀ ਨਹੀਂ ਸੀ ਤੇ ਵੱਢਦੇ ਵੀ ਨਹੀਂ ਸੀ ਕਿਉਂ कुत्ते भी पता सिर च है मारूगा जे मैं एदे पशु भी इधरों पशु किले तो खुला गली चढ़िया पहलो एक कुत्ता मगर लगा फिर दो लगे फिर तीन लगे तू भजद गयो कुत्ते वे गए जनता तू तो गुरु ग्रंथ साहब तो डुटा है इस किले तो खुली है तेरी सुरत ਅਖੋ ਵੇਗਰੂ ਸ਼ਬਦ ਰੂਪੀ ਕਿੱਲੇ ਤੋਂ ਤੇਰੀ ਸੁਰਤ ਖੁੱਲੀ ਐ ਕਿੰਨੇ ਕੁੱਤੇ ਤੇਰੇ ਮਗਰ ਪਿਆ ਤੂੰ ਬੱਤਿਆ ਹੀ ਕੋਈ ਤੂੰ ਕੋ ਬੱਚੇ ਤੇਰੀ 80% ਸੰਗਤ ਤੋੜ ਕੇ ਮੇਰਿਆਂ ਵਾਲੇ ਤੇਰੇ ਸਾਹਮਣੇ ਲੱਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਨਹੀਂ ਮੰਨਦੇ ਹੈ ਸਿੱਖ ਜੇ ਦਸਵੰਦ ਦੇਣਾ ਤੇ ਡੇਰੇ ਤੇ ਗੁਰੂ ਪੰਥ ਨੂੰ ਨਹੀਂ ਦੇਣਾ ਗਰੀਬ ਨੂੰ ਨਹੀਂ ਦੇਣਾ ਕੀ ਕਿਹਾ ਸੀ ਗਰੀਬ ਦਾ ਮੂੰਹ ਪਾਉਂਦੇ ਉਹ ਗਰੀਬ ਦੇ ਮੂੰਹ ਚ 2.2 ਲੱਖ ਦੀਆਂ ਗੱਡੀਆਂ ਕਿੰਨੂੰ ਲੈ ਕੇ ਦਿੰਦੇ ਗਰੀਬ ਨੂੰ 2-2 ਲੱਖ ਰੁਪਏ ਦਾ ਕਿਤੇ ਟੈਂਪੋ ਪਾ ਦਿਓ 10-11 ਬੱਚੇ ਰੋਟੀ ਖਾ ਸਕਦੇ 11 ਬੰਦਿਆਂ ਦਾ ਢਿੱਡ ਭਰ ਸਕਦਾ ਹੈ ਉਹਨਾਂ ਦੇ ਪਰਿਵਾਰ ਦੇ ਮੂੰਹ 'ਚ ਰੋਟੀ ਪੈ ਸਕਦੀ ਉਹ ਲੋਕੋ ਪਾਗਲ ਕਿਉਂ ਹੋ ਗਏ ਹੋ ਜਿਨ੍ਹਾਂ ਨੂੰ 2 ਲੱਖ ਦੀ ਗੱਡੀ ਲੈ ਕੇ ਦਿੱਤੀ ਉਹਨਾਂ ਦੇ ਕੋਲ ਤੇ 50 ਗੱਡੀਆਂ ਪਹਿਲਾਂ ਖਲੋਤੀਆਂ ਨੇ ਅਕਲ ਤੋਂ ਕੰਮ ਲੋ ਗੁਰੂ ਗ੍ਰੰਥ ਸਾਹਿਬ ਦੇ ਪੁੱਤ ਬਣੋ ਜੇ ਪੈਸਾ ਦੇਣ ਨੂੰ ਦਿਲ ਕਰਦਾ ਤੇ ਗਰੀਬ ਨੂੰ ਦਿਓ ਇਹ ਤੁਹਾਨੂੰ ਰੱਬ ਨੇ ਦਿੱਤਾ ਏ ਕਿ ਕਿਸੇ ਗਰੀਬ ਨੂੰ ਟੈਂਪੂ ਲੈ ਕੇ ਦੇਵੋ ਲੈ ਵੀ ਰੋਟੀ ਕਮਾ ਕੇ ਖਾ ਲਾ ਸਿੱਖ ਨੂੰ ਮੰਗਣਾ ਨਾ ਪੈ